ਇਹਦੇ 'ਚ ਮੈਂ ਹਲਦੀ ਪਾਤੀ ਹੈ, ਥੋੜਾ ਜਿਹਾ ਮੈਂ ਦੇਗੀ ਮਿਰਚ ਪਾਤੀ ਆ, ਥੋੜਾ ਜਿਹਾ ਜਿਹੜਾ ਘਰੇ ਮਸਾਲਾ ਤਿਆਰ ਕਰਦੇ ਸੀ ਉਹ ਪਾਇਆ ਮੈਂ। ਬਹੁਤ ਜ਼ਿਆਦਾ ਸਵਾਦ, ਸੀਰੀਅਸਲੀ ਝੂਠ ਨਹੀਂ ਕਹਿ ਰਹੀ, ਬੜੇ ਸਵਾਦ ਪਰੌਂਠੇ ਬਣਦੇ ਨੇ ਆਹ ਵਾਲੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਅਸੀਂ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ। ਮਤਲਬ ਵਲੌਗ ਨਾ ਸ਼ੂਟ ਹੋਣਾ ਨਹੀਂ ਸੀ ਤੇ ਮੈਨੂੰ ਮਤਲਬ ਸ਼ਿੱਪੀ ਕਹਿੰਦੇ ਕਿ ਮੈਨੂੰ ਤੂੰ ਅੱਜ ਕੁਝ ਸਪੈਸ਼ਲ ਬਣਾ ਕੇ ਖਵਾ, ਤੇ ਮੈਂ ਕਿਹਾ ਚਲ ਕੋਈ ਨਹੀਂ, ਅੱਜ ਮੈਂ ਸਪੈਸ਼ਲ ਬਣਾ ਕੇ ਖਵਾਉਣੀ ਆ। ਤੇ ਫਿਰ ਮੇਰੇ ਮਨ ਚ ਆਇਆ, ਮੈਂ ਕਿਹਾ ਜੇ ਮੈਂ ਕਿਹਾ ਜੋ ਮੈਂ ਸਪੈਸ਼ਲ ਬਣਾ ਰਹੀ ਆ, ਆਪਾਂ ਕਿਉਂ ਨਾ ਆਪਾਂ ਨੂੰ ਐਜ਼ ਅ ਵਲੌਗ 'ਚ ਵੀ ਸ਼ੂਟ ਕਰ ਲਈਏ, ਹਨਾ। ਤੇ ਉੱਦਾਂ ਸਾਡੇ ਕੋਲ ਵਲੌਗ ਫੇਰ ਨਹੀਂ ਸੀ ਸ਼ੂਟ ਹੋਣਾ, ਇਸ ਕਰਕੇ ਹੁਣ ਜੋ ਮੈਂ ਸ਼ਿੱਪੀ ਵਾਸਤੇ ਸਪੈਸ਼ਲ ਬਣਾ ਰਹੀ ਆ ਉਹ ਮੈਂ ਤੁਹਾਡੇ ਨਾਲ ਵੀ ਆਪਣੀ ਸ਼ੇਅਰ ਕਰਦੀ ਆ ਰੈਸਪੀ ਵੀ ਮੈਂ ਕੀ ਬਣਾਉਣ ਲੱਗੀ ਆ, ਹਨਾ।
ਯੈਸ,
ਬਣਾਵਾਂ?
ਬਣਾਓ ਜੀ, ਬਣਾਓ। ਬਣਾ ਜੀ, ਦੱਸੋ ਤੁਸੀਂ ਬਣਾਉਣ ਕੀ ਲੱਗੇ ਹੋ?
ਮੈਂ ਲੱਗੀ ਅੱਜ ਮੂੰਗੀ ਦਾਲ ਦੇ ਪਰਾਂਠੇ, ਜਿਹੜੀ ਪੀਲੀ ਮੂੰਗੀ ਹੁੰਦੀ ਆ, ਮੈਨੂੰ ਨਹੀਂ ਪਤਾ ਕਈ ਸਾਬਤ ਬੋਲਦੇ ਆ ਕਿਵੇਂ, ਇੱਕ ਹਰੀ ਮੂੰਗੀ ਹੁੰਦੀ ਹੈ ਨਾ ਤੇ ਇੱਕ ਜਿਹੜੀ ਪੀਲੀ ਮੂੰਗੀ ਹੁੰਦੀ ਆ, ਉਹਦੇ ਮੈਂ ਪਰਾਂਠੇ ਬਣਾਉਣ ਲੱਗੀ ਆ।
ਹੂੰ
ਤਾਂ ਮੈਨੂੰ ਪਤਾ ਲੱਗ ਹੀ ਜਾਣਾ ਆਹ ਵਾਲੀ ਪੀਲੀ ਮੂੰਗੀ ਹੁੰਦੀ ਜਿਹੜੀ ਆਹ ਵਾਲੀ।
ਇਹ ਵਾਲੀ ਪੀਲੀ ਮੂੰਗੀ ਦੇ ਪਰਾਂਠੇ।
ਹੂੰ ਇਹਦੇ ਪਰਾਂਠੇ ਬਣਾਉਣ ਲੱਗੀ ਆ ਮੈਂ ਤੇ ਬਹੁਤ ਜ਼ਿਆਦਾ ਸਵਾਦ ਬਣਦੇ ਆ, ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਘਰੇ ਬਣਾਉਣ ਦੀ, ਨਾਲੇ ਹੈਲਦੀ ਆ ਤੇ ਨਾਲੇ ਟੇਸਟੀ ਆ।
ਅੱਛਾ, ਇਹ
ਹੁਣ ਆਪਾਂ ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਲਿੱਤਾ ਸੀ ਆਟਾ, ਅਸੀਂ ਆਟਾ ਲਿੱਤਾ ਆਪਣੇ ਅਕੋਰਡਿੰਗ, ਅਸੀਂ ਦੋ ਜਾਣੇ ਦੋ ਜਾਣੇ ਆ, ਤੁਸੀਂ ਆਪਣੇ ਅਕੋਰਡਿੰਗ ਆਟਾ ਲੈ ਸਕਦੇ ਹੋ।
ਹੂੰ ਇੰਨਾ ਜ਼ਿਆਦਾ।
ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹਦੇ ਚ ਨਮਕ ਸਵਾਦ ਅਨੁਸਾਰ, ਜਿਵੇਂ ਤੁਹਾਨੂੰ ਪਰੌਂਠਿਆਂ ਵਿੱਚ ਟੇਸਟ ਲੱਗਦਾ ਨਮਕ, ਕਿਸੇ ਨੂੰ ਘੱਟ ਕਿਸੇ ਨੂੰ ਵੱਧ, ਹਨਾ, ਆਪਣਾ ਉਸ ਹਿਸਾਬ ਨਾਲ ਪਾਓ।
ਹੂੰ ਹੂੰ ਹੂੰ
ਇਹ ਨਾਰਮਲ ਅਸੀਂ ਸੇਂਧਾ ਨਮਕ ਵਰਤਦੇ ਆ ਤੇ ਨਾਲ ਆਪਾਂ ਪਾਵਾਂਗੇ ਇਹਦੇ ਨਾਲ ਹੀ ਕਾਲਾ ਨਮਕ। ਪਤਾ ਨਹੀਂ ਖਤਮ ਹੋ ਗਿਆ ਮੈਨੂੰ ਲੱਗਦਾ। ਨਮਕ ਪਾ ਲਿਆ ਅਸੀਂ, ਕਾਲਾ ਨਮਕ ਪਾ ਲਿਆ, ਸੇਂਧਾ ਨਮਕ ਵੀ ਪਾ ਲਿਆ। ਉਸ ਤੋਂ ਬਾਅਦ ਪਾਵਾਂਗੇ ਅਸੀਂ ਹਰੀਆਂ ਮਿਰਚਾਂ ਤੇ ਅਦਰਕ, ਇਹ ਮੈਂ ਕੱਟ ਕੇ ਰੱਖਿਆ ਹੋਇਆ ਸੀ। ਨਾਲ ਹੀ ਆਪਾਂ ਪਾ ਲੈਣਾ ਵਾ ਅਸੀਂ ਧਨੀਆ, ਇਹ ਮੈਂ ਪਹਿਲਾਂ ਹੀ ਸਾਰਾ ਕੁਝ ਕੱਟ ਕੇ ਰੱਖਿਆ ਹੋਇਆ ਸੀ। ਉਸ ਤੋਂ ਬਾਅਦ
ਸਪੈਸ਼ਲ ਬਣਾਉਣ ਦੀ ਕੀਮਤ ਮੈਨੂੰ ਚੁਕਾਣੀ ਪੈ ਰਹੀ ਕਿ ਮੈਨੂੰ ਵਲੌਗ ਬਣਾਉਣਾ ਪੈ ਰਿਹਾ ਖੜ ਕੇ ਇੱਥੇ।
ਕਿੰਨੇ ਦਿਨਾਂ ਦਾ ਤੁਸੀਂ ਹੋ ਗਏ ਵਲੌਗ ਨਹੀਂ ਸ਼ੂਟ ਕੀਤਾ ਤੇ ਵਲੌਗ ਬਣਾਉਣਾ ਨਹੀਂ ਨਾ।
ਹਾਂ ਵੀ ਕੰਮ ਕਰ ਜਿਉਣਾ, ਕੰਮ ਕਰ ਹੈ।
ਹੋ ਨਾਲ ਪਾਵਾਂਗੇ ਅਸੀਂ ਹਿੰਗ, ਹਿੰਗ ਬੜੀ ਸਵਾਦ ਲੱਗਦੀ ਆ ਪਾ ਕੇ ਪਰੌਂਠਿਆਂ 'ਚ।
ਹਾਂ, ਹਾਏ ਹਾਏ।
ਹਿੰਗ ਤੋਂ ਬਾਅਦ ਮੈਂ ਪਾਇਆ ਅਮਚੂਰ ਪਾਊਡਰ, ਠੀਕ ਆ।
ਹੂੰ ਹੂੰ
ਨਾਲ ਅਸੀਂ ਪਾਵਾਂਗੇ ਇਹਦੇ ਵਿੱਚ ਪਾਈ ਦੀ ਆ ਸੌਂਫ, ਸੌਂਫ ਜਿਹੜੀ ਆ ਬੜਾ ਸਵਾਦ ਦਿੰਦੀ ਆ। ਇਹ ਪਰਾਂਠੇ ਇਦਾਂ ਬਣ ਗਏ ਜਿਵੇਂ ਜਿਵੇਂ ਦਾਲ ਵਾਲੀਆਂ ਪੂੜੀਆਂ ਨਹੀਂ ਹੁੰਦੀਆਂ ਕਈ ਥਾਵਾਂ ਤੋਂ ਮਿਲਦੀਆਂ, ਉਵੇਂ ਦੇ ਬਣਦੇ ਨੇ। ਥੋੜੀ ਜਿਹੀ ਪਾਵਾਂਗੇ ਕਸੂਰੀ ਮੇਥੀ, ਠੀਕ ਆ। ਸਾਰਾ ਸਮਾਨ ਪੈ ਗਿਆ ਨਾ ਇਹਦੇ ਵਿੱਚੋਂ, ਸਾਰਾ ਸਮਾਨ ਪੈ ਗਿਆ।
ਹੂੰ
ਹੁਣ ਐਂਡ ਤੇ ਪਾਵਾਂਗੇ ਨਾਲ ਸਰੋਂ ਦਾ ਤੇਲ। ਇਹਦੇ ਨਾਲ ਪਰੌਂਠੇ ਜਿਹੜੇ ਸਵਾਦ ਬਣਦੇ ਆ ਨਾ, ਸਰੋਂ ਦਾ ਤੇਲ ਪਾ ਕੇ ਪਰੌਂਠੇ ਜਿਹੜੇ ਆ ਬਹੁਤ ਜ਼ਿਆਦਾ ਸਵਾਦ ਬਣਦੇ ਆ, ਕਹਿਣ ਦੀ ਗੱਲ ਹੀ ਨਹੀਂ ਕੋਈ, ਠੀਕ ਆ। ਇਹ ਸਮਾਨ ਹੋ ਗਿਆ ਸਾਰਾ। ਹੁਣ ਅਸੀਂ ਨਾਲ ਐਡ ਕਰਾਂਗੇ ਆਪਾਂ ਇਹਦੇ 'ਚ ਦਾਲ।
ਇਹਦੇ 'ਚ ਮੈਂ ਹਲਦੀ ਪਾਤੀ ਹੈ, ਥੋੜਾ ਜਿਹਾ ਮੈਂ ਦੇਗੀ ਮਿਰਚ ਪਾਤੀ ਆ, ਥੋੜਾ ਜਿਹਾ ਜਿਹੜਾ ਘਰੇ ਮਸਾਲਾ ਤਿਆਰ ਕਰਦੇ ਸੀ ਉਹ ਪਾਇਆ ਮੈਂ। ਠੀਕ ਆ, ਬਸ ਹੁਣ ਆਪਣਾ ਸਾਰਾ ਸਮਾਨ ਰੈਡੀ।
ਹੁਣ ਕਚੜ ਪਚੜ ਕਚੜ ਪਚੜ ਕਰ ਦੇਣਾ ਇਹਨੂੰ।
ਹੁਣ ਇਹਨੂੰ ਅਸੀਂ ਕਿਚਰ ਵਿਚਰ ਕਰ ਦੇਣਾ। ਸਹੀ ਗੱਲ ਆ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਾਂ ਮੈਂ ਚੁੱਕੀ ਵੀ ਥੋੜਾ ਆਟਾ ਫਿਰ ਵੀ ਜ਼ਿਆਦਾ ਹੋ ਹੀ ਜਾਂਦਾ ਯਾਰ।
ਹੂੰ
ਚੱਲ ਵੱਡੇ ਵੱਡੇ ਬਣਾ ਲਾਂਗੇ ਪਰਾਂਠੇ ਆਪਾਂ।
ਆਏ ਹਾਏ ਹਾਏ, ਵੱਡੇ ਵੱਡੇ ਪਰਾਂਠੇ ਐ।
ਹੂੰ ਬਸ ਹੁਣ ਇਹਨੂੰ ਮੈਂ ਆਟੇ ਨੂੰ ਗੁੰਨਣਾ ਚੰਗੀ ਤਰ੍ਹਾਂ।
ਤੁਸੀਂ ਇਹਨਾਂ ਆਟਾ ਗੁੰਨੋ, ਮੈਂ ਦੇਖਾਂ ਮੇਰਾ ਪੁੱਤ ਕੀ ਕਰਦਾ ਹੈ। ਓਏ ਫਸਿਆ ਪਿਆ, ਵਾਕਰ ਫਸਿਆ ਪਿਆ ਤੁਹਾਡਾ। ਤੁਸੀਂ ਟੀਵੀ ਨਹੀਂ ਦੇਖ ਰਹੇ ਹੈਂ? ਇਹ ਪਹਿਲਾਂ ਟੀਵੀ ਦੇਖ ਰਹੀ ਸੀ, ਪਹਿਲਾਂ ਟੌਇਜ਼ ਨਾਲ ਖੇਡ ਰਹੀ ਸੀ ਆਪਣੇ, ਫਿਰ ਚਲੀ ਗਈ ਟੀਵੀ ਦੇਖਣ, ਫਿਰ ਇਹਨੇ ਬਸ ਵਾਕਰ 'ਚ ਬਿਠਾਤਾ। ਵਾਕਰ 'ਚ ਤਾਂ ਬਿਠਾਤਾ ਵੀ ਰੁੜ ਕੇ ਕਿਧਰ ਇੱਧਰ ਉੱਧਰ ਸੱਟ ਨਾ ਖਾ ਲੇ। ਵਾਕਰ 'ਚ ਠੀਕ ਰਹਿੰਦੀ, ਸੇਫ ਰਹਿੰਦੀ ਹੈ। ਇੱਧਰ
ਲਓ ਜੀ, ਆਪਾਂ ਸ਼ੁਰੂ ਕਰਤਾ ਆਟਾ ਗੁੰਨਣਾ।
ਆਟਾ ਗੁੰਨਣਾ ਸਿਖਾ ਰਹੇ ਹੋ?
ਨਹੀਂ, ਆਟਾ ਗੁੰਨਣਾ ਥੋੜੀ ਸਿਖਾ ਰਹੀ ਆ, ਆਟਾ ਤਾਂ ਸਾਰਿਆਂ ਨੂੰ ਗੁੰਨਣਾ ਆਉਂਦਾ ਵਾ।
ਚਲ ਇਹ ਦੱਸੋ, ਇਹਦੀ ਇੰਗਲਿਸ਼ ਬਣਾਓ, ਆਟਾ ਗੁੰਦੀ ਹੋਈ ਮੁਟਿਆਰ ਦੇ ਹੱਥ ਹਿੱਲਦੇ ਹਨ। ਦੋਸਤੋ, ਇਹਦੀ ਇੰਗਲਿਸ਼ ਬਣਾ ਕੇ ਕਮੈਂਟ ਕਰੋ ਜਿਹਨੂੰ ਆਂਦੀ ਹੈ, ਆਟਾ ਗੁੰਦੀ ਹੋਈ ਮੁਟਿਆਰ ਦੇ ਹੱਥ ਹਿੱਲਦੇ ਹਨ। ਚਲੋ ਲਿਖਿਓ ਹਨਾ ਵਿੱਚ, ਜਿਹਨੂੰ ਜਿਹਨੂੰ ਪਤਾ ਇਸ ਚੀਜ਼ ਬਾਰੇ ਜ਼ਰੂਰ ਲਿਖਿਓ।
ਲਓ ਜੀ, ਆਪਣਾ ਆਟਾ ਬਸ ਹੋ ਗਿਆ ਵਾ।
ਹੂੰ
ਇੱਕ ਗੱਲ ਦੱਸਣਾ ਮੈਂ ਭੁੱਲ ਗਈ, ਜਿਹੜੀ ਆਪਾਂ ਦਾਲ ਆ ਨਾ ਉਹਨੂੰ ਸਾਰੀ ਰਾਤ ਭਿਉਂ ਕੇ ਰੱਖਣਾ ਵਾ। ਭਿਉਂ ਕੇ ਰੱਖ ਕੇ ਫਿਰ ਸਵੇਰੇ ਜਦੋਂ ਪਰੌਂਠੇ ਬਣਾਉਣਗੇ ਉਦੋਂ। ਇਹ ਇਨਸਟੈਂਟ ਵਾਲੀ ਨਹੀਂ ਬਣਦੀ ਹੈਗੀ, ਕਿਉਂਕਿ ਫਿਰ ਗਲਦੀ ਨਹੀਂ ਹੈਗੀ।
ਇੰਪੋਰਟੈਂਟ ਪੁਆਇੰਟ ਸੀ ਜਿਹੜਾ ਤੁਸੀਂ ਮਿਸ ਕਰ ਗਏ ਸੀ, ਉਹ ਮੈਂ ਉਹ ਜੋਨ ਨੇ ਯਾਦ ਕਰਾਇਆ, ਮੇਰਾ ਯੋਗਦਾਨ ਇਹਦੇ ਵਿੱਚ।
ਮਿਸ ਕਰ ਗਈ, ਹਾਂ। ਅੱਛਾ ਜੀ, ਯੋਗਦਾਨ ਤੁਹਾਡਾ ਇੱਥੇ ਖਾਣ 'ਚ ਯੋਗਦਾਨ ਹੁੰਦਾ ਤੁਹਾਡਾ।
ਲੈ ਖਾਣਾ ਫਿਰ ਖਾਣਾ ਨਹੀਂ ਹੋਰ।
ਉਹਦੀ ਮੈਨੂੰ ਲੱਗਦਾ ਫੱਕਰ ਉਹਦਾ ਥੋੜੀ ਜਿਹੀ ਕੁਰਸੀ ਗਾਂਹ ਖਿਸਕਾ ਦੋਗੀ।
ਆ ਜਾ ਆ ਜਾ ਆ ਜਾਓ, ਫਾਟਕ ਖੋਲਤਾ ਮੈਂ, ਜਾਓ ਆ ਜਾਓ ਹੁਣ, ਆ ਜਾਓ ਆ ਜਾਓ, ਫਾਟਕ ਖੋਲ, ਆ ਜਾਓ, ਆਪੇ ਆਉਣਾ ਪੈਣਾ ਹੁਣ। ਹਾਂ, ਫਾਟਕ ਖੁੱਲ ਗਏ, ਆ ਜਾਓ ਆ ਜਾਓ ਆ ਜਾਓ, ਮੰਮੀ ਬਣਾ ਰਹੀ ਛੋਟੀ ਛੋਟੀ ਪੁੜੀ।
ਮੰਮੀ ਨੇ ਇਹਦਾ ਵੀ ਖਾਣਾ ਬਣਦਾ ਨਾ ਜੇ। ਮੈਂ ਬਾਬੂ ਬਣਾ ਰਹੀ ਤੁਹਾਡਾ ਹੀ ਖਾਣਾ ਨਾਲ ਬਣਾਉਂਦੀ ਆ।
ਹਾਂ ਹਾਂ ਹਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹੋਰ ਮੇਰੇ ਤੋਂ ਪਿੱਛੇ ਨਹੀਂ ਜਾਇਆ ਜਾਣਾ, ਆ ਜਾ। ਹੁਣ ਮੇਰੇ ਪੈਰ ਤੇ ਵੱਕ ਚੜਾ ਦੇਗੀ।
ਹੁਣ ਇੱਕ ਪਾਸੇ ਇਹਦਾ ਵੀ ਖਾਣਾ
ਗੁਗਰੂ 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 ਗੁਗਰੂ।
ਆਓ
ਆਓ ਹਾਂਜੀ ਦੱਸੋ।
ਇਬਾਦਤ ਦਾ ਖਾਣਾ ਵੀ ਨਾਲ ਬਣਾ ਰਹੀ ਹੈ, ਪਰ ਇਹਦੀ ਰੈਸਪੀ ਪਤਾ ਹੀ ਹੁੰਦਾ ਵੈਸੇ ਸਾਰਿਆਂ ਨੂੰ ਜ਼ਿਆਦਾਤਰ, ਪਰ ਫਿਰ ਵੀ ਕਦੇ ਲੋੜ ਪਈ ਤਾਂ ਜ਼ਰੂਰ ਦੱਸੂਗੀ। ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ, ਪਰ ਫਿਲਹਾਲ ਮੈਂ ਜਲਦੀ ਜਲਦੀ ਧਰ ਦਵਾਂ ਨਾਲ।
ਹੂੰ ਹਾਂ, ਇਬਾਦਤ ਦਾ ਖਾਣਾ ਬਾਅਦ ਚ। ਓ ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ ਪਾਪਾ ਦੀ ਸਟਿੱਕ, ਛੱਡ ਦੋ ਛੱਡ ਦੋ। ਆ ਮੰਮਾ ਦਾ ਫੋਨ ਚੱਕੇਗੀ ਉਹ।
ਤੋੜ ਦੇ, ਤੋੜ ਦੇ ਮੰਮਾ ਦਾ ਫੋਨ। ਲਓ ਜੀ, ਹੁਣ ਕਿਰਨ ਗੁੰਨਣ ਲੱਗੇ ਨੇ ਆਟਾ। ਆ ਰੋਟੀ ਲਾਉਣ
ਨਹੀਂ, ਆਟਾ ਨਹੀਂ, ਰੋਟੀ ਲਾਉਣ ਲੱਗੀ ਆ ਪੇੜੇ ਕਰਕੇ।
ਬਣਾ ਲਓ, ਬਣਾ ਲਓ ਫਟਾਫਟ, ਬਹੁਤ ਭੁੱਖ ਲੱਗ ਰਹੀ ਹੈ।
ਬਸ।
ਇਬਾਦਤ ਦਾ ਰੈਡੀ ਹੋ ਗਿਆ ਫੂਡ?
ਇਬਾਦਤ ਦਾ ਫੂਡ ਰੈਡੀ ਹੈ, ਬਸ ਠੰਡਾ ਹੋ ਰਿਹਾ ਵਾ, ਠੰਡਾ। ਤੁਸੀਂ ਓਨਾ ਚਿਰ ਖਿਲਾ ਦਿਓ, ਮੈਂ ਓਨਾ ਚਿਰ ਰੋਟੀ ਲਾ ਲੂੰਗੀ, ਠੀਕ ਹੈ?
ਹੂੰ
ਬਸ ਏਦਾਂ ਹੁਣ ਇਹਨੂੰ ਵੇਲ ਲੈਣਾ ਆਪਾਂ, ਜਿਵੇਂ ਇਹ ਜਿਵੇਂ ਇਹ ਰੋਟੀ ਵੇਲਦੀ ਉਦਾਂ ਹੀ ਸੇਮ।
ਹੂੰ ਹੋਰ ਨਹੀਂ ਨਹੀਂ, ਸਪੈਸ਼ਲ ਤਰੀਕੇ ਨਾਲ ਵੇਲਣਾ ਸਿੱਖਿਆ ਕਿਰਨ ਨੇ।
ਨਹੀਂ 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 ਨਹੀਂ, ਬਹੁਤ ਜ਼ਿਆਦਾ ਸਵਾਦ, ਸੀਰੀਅਸਲੀ ਝੂਠ ਨਹੀਂ ਕਹਿ ਰਹੀ, ਬੜੇ ਸਵਾਦ ਪਰੌਂਠੇ ਬਣਦੇ ਨੇ ਆਹ ਵਾਲੇ।
ਦਾਲ ਵਾਲੇ, ਸਹੀ ਗੱਲ ਹੈ।
ਹੂੰ ਕਿਸੇ ਦਿਨ ਆਪਾਂ ਉਹ ਵੀ ਬਣਾਵਾਂਗੇ, ਹਰੀ ਮੂੰਗੀ ਦੀ ਦਾਲ ਜਿਹੜੀ ਹੁੰਦੀ ਨਾ, ਗ੍ਰੀਨ ਮੂੰਗ, ਉਹਦੇ ਵੀ ਬਣਦੇ ਆ, ਉਹਦੇ ਵੀ ਬਣਾਵਾਂਗੇ।
ਹੂੰ ਹੂੰ ਹੂੰ
ਅੱਛਾ,
ਬਸ ਤਵਾ ਇਸ ਤੇਲ ਤੂਲ ਨਹੀਂ ਪਾਉਣਾ ਕੋਈ ਘਿਓ ਘਿਓ?
ਬਾਅਦ ਚ ਲਾਵਾਂਗੇ ਨਾ, ਥੋੜਾ ਜਿਹਾ ਰੜ ਲੈਣ ਦੋ ਜੇ।
ਅੱਛਾ, ਇਹ ਨਾਨ ਸਟਿਕ ਤਵਾ ਉੱਤੋਂ ਲਿਆਂਦਾ ਸੀ ਕਿਰਨ ਨੇ, ਪੱਥਰ ਦਾ ਬਣਿਆ ਹੋਇਆ ਨਾ ਇਹ।
ਪੱਥਰ ਦਾ ਨਹੀਂ, ਮਤਲਬ ਉਹ ਹੀ ਹੁੰਦਾ, ਆਹੋ, ਸਿਰਾਮਿਕ ਕੋਟਿੰਗ ਹੁੰਦੀ ਇਹਨਾਂ ਦੀ।
ਕਿਹਦਾ ਇਹ? ਸਿਰਾਮਿਕ। ਇਹ ਉਹਨਾਂ ਨੇ ਹੋਮ ਸੈਂਟਰ ਵਾਲਿਆਂ ਨੇ ਫ੍ਰੀ ਦਿੱਤਾ ਸੀ।
ਆਹੋ, ਹੋਮ ਸੈਂਟਰ ਵਾਲਿਆਂ ਨੇ ਫ੍ਰੀ ਦਿੱਤਾ ਸੀ ਸਾਨੂੰ, ਆਪਾਂ ਜਦੋਂ ਗਏ ਸੀ ਨਾ ਸਮਾਨ ਲੈਣ ਵਾਸਤੇ, ਉੱਥੋਂ ਮਿਲਿਆ ਸਾਨੂੰ ਇਹ।
ਹਾਂ, ਆਪਾਂ ਮੈਂਬਰਸ਼ਿਪ ਲਿੱਤੀ ਹੋਈ ਨਾ, ਉਹਦੇ ਨਾਲ ਸਾਨੂੰ ਫ੍ਰੀ ਮਿਲ ਗਿਆ।
ਆਹੋ, ਮੈਂਬਰਸ਼ਿਪ ਵੀ ਹੈਗੀ ਆਪਾਂ ਤੇ, ਮਤਲਬ ਫਿਰ ਕਦੇ ਕਦੋਂ ਖਰੀਦਾ ਕਰ।
ਜਦੋਂ ਮਰਜ਼ੀ ਕਰ ਸਕਦੇ ਹਾਂ ਮੈਂਬਰਸ਼ਿਪ ਵਿੱਚ।
ਅੱਛਾ, ਠੀਕ ਆ, ਠੀਕ।
ਸਾਲ ਵਿੱਚ ਚਾਰ ਗਿਫਟ ਦੇਣੇ ਨੇ, ਬਾਕੀ ਡਿਸਕਾਊਂਟ ਦੇਣੇ ਵੀਹ ਪਰਸੈਂਟ।
ਅੱਛਾ,
ਇਹ ਟੀਵੀ ਟੂ ਨਹੀਂ ਮਿਲਦਾ ਨਾ ਉਸ ਤੋਂ, ਨਹੀਂ ਮੈਂ ਟੀਵੀ ਲਿਆਉਂਦਾ।
ਹਾਂ।
ਲਓ ਜੀ, ਇਦਾਂ ਬਣਦੇ ਰਹਿਣਗੇ ਇਹ। ਲਓ ਜੀ, ਹੁਣ ਤੁਸੀਂ ਬਣਾਓ, ਮੈਂ ਜਦੋਂ ਆਏਗਾ ਪਰੌਂਠਾ ਉਦੋਂ ਦਿਖਾਣਾ ਤੇ ਨਾ ਮੈਂ ਇਬਾਦਤ ਨੂੰ ਰੋਟੀ ਖਵਾ ਦੇਣਾ।
ਹੂੰ ਤੁਸੀਂ ਬਾਅਦ ਤੁਸੀਂ ਉਹਨਾਂ ਚਿਰ ਬਾਅਦ ਮੈਂ
ਆਜਾ ਬਾਬੂ, ਰੋਟੀ ਖਾਈ ਆਜੋ, ਆਜੋ ਪੁੱਤ, ਆਜੋ ਆਜੋ ਆਜੋ। ਇਬਾਦਤ, ਇਬਾਦਤ, ਰੋਟੀ ਖਾ ਲਈ ਤੁਸੀਂ? ਹੁਣ ਮੋਟੀ ਆਤੀ ਨੂੰ ਦੇਖ ਰਿਹਾ, ਰੋਟੀ ਖਾ ਲਈਏ। ਇਹ ਮੇਰੇ ਤੋਂ ਗੁੱਸੇ ਹੋਈ ਵੀ ਅੱਜ। ਗੁੱਸੇ ਆ ਪਾਪਾ ਨਾਲ, ਗੁੱਸੇ ਆ। ਓਏ ਚਾਈ, ਇਹ ਗੁੱਸੇ ਅੱਜ ਮੇਰੇ ਤੋਂ। ਅੱਜ ਮੇਰੇ ਨਾਲ ਰੋਟੀ ਖਾਧੀ ਇਹਨੇ, ਮੈਂ ਜ਼ਿਆਦਾ ਖਵਾਤੀ ਇਹਨੂੰ, ਜੁੰਡੀ ਜੁੰਡੀ ਜੀ ਵਾਲੀ ਨੂੰ। ਇਹਨੇ ਮੰਮੀ ਨੂੰ ਆਵਾਜ਼ਾਂ ਮਾਰੀਆਂ, ਆਈ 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 ਕਰਕੇ ਆਪਣੀ ਮਾਂ ਨੂੰ ਆਵਾਜ਼ਾਂ ਮਾਰ ਰਹੀ ਸੀ ਵੀ ਆ ਜਾਓ। ਰੋਟੀ ਤਾਂ ਖਵਾਣੀ ਇਹਨੂੰ ਜਿਹੜਾ ਤਾਂ ਬਣਾਉਂਦੇ ਆ। ਕਈ ਵਾਰ ਨਖਰੇ ਕਰਦੀ, ਮੈਂ ਨਹੀਂ ਖਾਂਦੀ ਹੈ ਨਾ।
ਹੂੰ ਬਾਅਦ ਅੱਜ ਖਾਣਾ ਕਿਉਂ ਨਹੀਂ ਖਾਧਾ ਹੈ?
ਗੁੱਸੇ ਹੋਈ ਪਈ ਮੇਰੇ ਤੋਂ।
ਕੀ ਗੱਲ ਸੀ ਅੱਜ? ਚੀਕਾਂ ਕਿਉਂ ਮਾਰੀਆਂ ਅੱਜ? ਹੈਂ?
ਇਹ ਆ ਮੇਰੇ ਕੋਲ ਆ ਰਹੀ, ਮੈਂ ਨਹੀਂ ਚੱਕਣਾ ਹੁਣ ਤੁਹਾਨੂੰ, ਮੈਂ ਨਹੀਂ ਚੱਕਣਾ।
ਹੁਣ ਅਸੀਂ ਰੋਟੀ ਖਾਣੀ ਆ। ਬਾਬੂ, ਮੰਮਾ ਇੱਧਰ, ਮੰਮਾ
ਉਹ ਮੰਮਾ ਕੋਲ ਜਾ, ਚੱਲ ਆਪਣੀ ਮੰਮਾ। ਮੈਂ ਅੱਜ ਚੱਕਣਾ ਹੀ। ਤੁਸੀਂ ਮੇਰੀ ਗੱਲ ਮੰਨੀ ਹੈ? ਤੁਸੀਂ ਮੇਰੀ ਗੱਲ ਮੰਨੀ ਹੈ ਜਿਹੜੀ ਮੈਂ ਤੁਹਾਡੀ ਮੰਨਾਂ?
ਮੰਮਾ ਅੱਜ ਅੱਜ
ਜਾ ਆਪਣੀ ਮੰਮੀ ਕੋਲ ਚੱਲ, ਚੱਲ ਚੱਲ ਚੱਲ।
ਪਖੰਡ ਕਰੀ ਵੀ ਸਾਡੇ ਪਖੰਡ ਇੱਕ ਮੂੰਹ ਵਾਲੇ ਫੇਸ ਐਕਸਪ੍ਰੈਸ਼ਨ ਦੇਖੇ ਤੇ ਪਖੰਡਾਂ ਵਾਲੇ।
ਮੈਂ ਚੱਕਣਾ ਨਹੀਂ ਬਾਬੂ, ਤੁਸੀਂ ਰੋਟੀ ਨਹੀਂ ਖਾਧੀ ਨਾ ਮੇਰੇ ਤੋਂ। ਮੰਮਾ ਕੋਲ ਚਲੋ ਆਪਣੇ ਅੱਜ। ਇੱਕ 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 ਚਲੋ ਚੱਲ ਫਿਰ ਠੀਕ ਹੈ, ਇਹ ਸਾਡਾ ਪਰੌਂਠੀ ਖਾ।
ਆਹੋ, ਖਾਓਗੀ ਵੇਖ।
ਸਾਡਾ ਪਰੌਂਠੀ ਖਾ, ਉਹ ਇਹਨੇ ਖਾ ਲੈਣੀ ਹੈ।
ਉਹ ਮੈਂ ਚਟੋਰਾ ਮਾਰਦੀ ਵੇਖੀ ਕਿੱਦੀ ਹੋਣੀ। ਚੱਲ ਇੱਧਰ ਇੱਧਰ ਆਪਣੀ ਚੇਅਰ ਥੋੜੀ ਜਿਹੀ ਇੱਧਰ ਨੂੰ ਕਰ ਲੈ ਮੇਰਾ ਬਾਬੂ।
ਚੱਲ ਰੋਟੀ ਖਾ ਕੇ ਚੁੱਕਦਾ।
ਰੋਟੀ ਖਾਏਗਾ ਚੋਨਾ ਚੋਨਾ ਬੇਬੀ ਮੇਰਾ ਗੱਪੂ ਨੀ ਮੇਰਾ ਕਿਤੇ ਗੁੱਗਲਾ।
ਤੇ ਦਿਖਾਓ ਜੀ ਕੀ ਰੰਗ ਲਾਏ ਨੇ।
ਰੰਗ ਕੀ ਲਾਉਣੇ ਮੈਂ?
ਸਦਾ ਕੌਰ ਦੇਖ ਰਹੀ ਹੈ। ਪਿਆਰੀ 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 ਸਦਾ ਕੌਰ। ਵਾਹ ਜੀ ਵਾਹ, ਆਹ ਦੇਖੋ ਦਾਲ ਵਾਲੀਆਂ ਰੋਟੀਆਂ। ਵਾਹ ਯਾਰ, ਤੇ ਬਹੁਤੀਆਂ ਸਵਾਦ ਲੱਗਦੀਆਂ ਨੇ, ਨਾਲ ਮਲਾਈ ਤੇ ਨਾਲ ਅਚਾਰ ਤੇ ਨਾਲ ਚਾਹ। ਉਹ ਅਚਾਰ ਲਿਆਓ ਯਾਰ ਫਿਰ ਥੋੜਾ ਜਿਹਾ।
ਅਚਾਰ ਤਾਂ ਮੈਂ ਲਿਆਈ ਨਹੀਂ ਵੈਸੇ ਉਦਾਂ। ਮਸਾਲਾ ਹੀ ਹੈ ਅਚਾਰ ਦਾ।
ਅਚਾਰ ਮੁੱਕ ਗਿਆ?
ਹਾਂ, ਮਸਾਲਾ ਲੈ ਦੇਣੀ।
ਲਿਆ ਦੋ ਥੋੜਾ ਜਿਹਾ। ਬੋਲੀ।
ਜਲਦੀ ਮੈਂ ਚਾਹ ਠੰਡੀ ਹੋ ਰਹੀ ਉਹਦਾ।
ਹਾਂ ਦੇਖੋ, ਖਾਲਸਾ ਖਾਲਸਾ ਰੂਪ ਦੇ ਵਿੱਚ ਸਦਾ ਕੌਰ, ਇਬਾਦਤ ਕੌਰ ਵੀ ਜਲਦੀ ਖਾਲਸਾ ਰੂਪ ਵਿੱਚ ਆਊਗਾ ਜਦੋਂ ਮੇਰਾ ਪੁੱਤ ਵੱਡਾ ਹੋ ਜਾਊਗਾ। ਕਰੇ ਕੋਈ ਨਾ ਦਨੀ। ਚਲੋ
ਚਲੋ ਬਈ ਕਰੀਏ ਸ਼ੁਰੂ।
ਲਿਓ ਜੀ, ਮੈਂ ਟੇਸਟ ਕਰਾਂ। ਮਾਲ ਕਰਤੀ ਵੇਖਣਾ
ਹੂੰ
ਦੋਸਤੋ, ਸੱਚੀ ਯਾਰ ਜਿਹੜਾ ਦਾਲ ਦਾ ਫਲੇਵਰ ਆਉਂਦਾ, ਕਿਉਂਕਿ ਦਾਲ ਰਾਤੀ ਭਿਓ ਕੇ ਰੱਖੀ ਹੋਈ ਸੀ, ਇੰਨੇ ਸਵਾਦ ਲੱਗਦੇ ਨੇ ਆਲੇ ਪਰੌਂਠੇ, ਨੈਕਸਟ ਲੈਵਲ। ਤੁਸੀਂ ਜ਼ਰੂਰ ਟਰਾਈ ਕਰਿਓ। ਕਿਰਨ ਨੇ ਜਦੋਂ ਮੈਨੂੰ ਪਹਿਲੀ ਵਾਰ ਬਣਾ ਕੇ ਖਵਾਏ ਸੀ ਨਾ, ਮੈਂ ਕਿਹਾ ਕਿਰਨ ਬਾਹਰੋਂ ਆਪਾਂ ਨੂੰ ਸੱਚੀ ਕੁਛ ਮੰਗਾਉਣ ਦੀ ਲੋੜ ਨਹੀਂ, ਸਭ ਤੋਂ ਵੱਡੀ ਪੂਰੇ ਹੈਲਦੀ, ਕਿਉਂਕਿ ਬਾਅਦ ਤੇਲ ਤੂਲ ਉਹ ਕੋਈ ਰਿਫਾਈਨਡ ਰਿਫੂੰਡ ਨਹੀਂ ਲਾਉਂਦੇ, ਸਰੋਂ ਦਾ ਤੇਲ ਵੀ ਬੜੇ ਨੈਚੁਰਲ ਹੁੰਦਾ ਹੈ, ਦੇਸੀ ਘਿਓ ਲਾਇਆ ਹੋਇਆ ਹੈ, ਵਧੀਆ ਚੀਜ਼ ਆ ਕਿ ਨਹੀਂ ਕਿਰਨ?
ਹੂੰ ਸਹੀ ਗੱਲ ਆ।
ਵਧੀਆ, ਬਾਹਰੋਂ ਖਾਣ ਨਾਲੋਂ ਤਾਂ ਬਹੁਤ ਟੇਸਟੀ ਹੈ। ਮੈਨੂੰ ਯਾਦ ਹੈ ਕਿਰਨ, ਆਪਾਂ ਰਾਜਪੁਰੇ ਜਦੋਂ ਜਾਂਦੇ ਆ ਨਾ, ਰਾਜਪੁਰੇ ਅਸੀਂ ਇਹਦੇ ਨਾਲ ਦੀਆਂ ਦਾਲ ਵਾਲੀਆਂ ਪੁੜੀਆਂ ਖਾਂਦੇ ਹੁੰਦੇ ਸੀ, ਖਵਾਈਆਂ ਸੀ ਤੁਹਾਨੂੰ ਮੈਂ, ਉਹੀ ਚੀਜ਼ ਹੈ ਸੇਮ, ਪਰ ਉਸ ਤੋਂ ਹੈਲਦੀ ਹੈ।
ਹੂੰ ਹੂੰ ਸਹੀ ਗੱਲ ਆ। ਹੂੰ
ਰੀਜ਼ਨ ਕਿ ਉਹ ਫਰਾਈਡ ਹੁੰਦੀਆਂ ਨੇ।
ਉਹ ਫਰਾਈਡ ਹੁੰਦੇ ਆ, ਹਾਂ।
ਹੂੰ, ਬਹੁਤ ਵਧੀਆ। ਚਲੋ ਖਾਓ ਤੁਸੀਂ ਵੀ ਹੁਣ, ਫਿਰ ਕਰਦੇ ਹਾਂ ਗੱਲ।
ਚਲ ਖਾਓ ਹਾਂ।